ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਸ਼ਮੀਰ ਸਿੰਘ ਮੰਗਟ। ਹਾਜ਼ਰ ਹਾਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਰਾਜ ਜਾਂ ਸੇਵਾ ਸਵਾਲ ਤਾਂ ਬਣਦਾ ਹੈ, ਜਿਸ ਵਿੱਚ ਅਸੀਂ ਗੱਲਬਾਤ ਕਰਾਂਗੇ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਵਿੱਚ ਹੋ ਰਹੀਆਂ ਗਤੀਵਿਧੀਆਂ ਬਾਰੇ। ਫਿਰ ਉਹ ਭਾਵੇਂ ਖੇਡਾਂ ਦੀ ਗੱਲ ਹੋਵੇ, ਭਾਰਤ ਅਤੇ ਕੈਨੇਡਾ ਦਾ ਮੁੱਦਾ ਹੋਵੇ, ਇਹ ਪਰ ਇਹਨਾਂ ਵਿਚਾਲੇ ਆਮ ਨਾਗਰਿਕ ਤੇ ਕੀ ਅਸਰ ਪੈਂਦਾ ਹੈ, ਵੱਡੀ ਗੱਲ ਹੈ। ਪਰ ਗੱਲਬਾਤ ਕਰ ਲੈਂਦੇ ਹਾਂ ਸੂਬੇ ਦੇ ਆਰਥਿਕ ਮੁੱਦਿਆਂ ਬਾਰੇ ਔਰ ਮੇਰੇ ਨਾਲ ਮੌਜੂਦ ਨੇ ਸਜ- ਮੇਰੇ ਸਹਿਯੋਗੀ ਆਰਤੀ ਜੀ। ਆਰਤੀ ਜੀ, ਬੜੀ ਮਾਣ ਵਾਲੀ ਗੱਲ ਹੈ ਕਿ ਭਾਰਤ ਦੇਸ਼ ਨੇ ਚੀਨ ਚੀਨ ਵਿੱਚ ਹੋ ਰਹੀਆਂ ਖੇਡਾਂ ਵਿੱਚ ਝੰਡੇ ਗੱਡੇ ਨੇ।
ਬਿਲਕੁਲ, ਬਹੁਤ ਤੁਸੀਂ ਕਿਹਾ ਕਿ ਚੀਨ ਦੇ ਹਾਂਗਚੋ ਦੇ ਵਿੱਚ ਏਸ਼ੀਆਈ ਖੇਡਾਂ ਦੇ ਵਿੱਚ ਭਾਰਤ ਦਾ ਪ੍ਰਦਰਸ਼ਨ ਹੈ ਨਾ ਜਿਹੜਾ, ਉਹ ਬਹੁਤ ਹੀ ਵਧੀਆ ਦਿਖਾਈ ਦੇ ਰਿਹਾ ਹੈ, ਕਿਉਂਕਿ ਇਕਹੱਤਰ ਜਿਹੜੇ ਨੇ ਉਹ ਟੋਟਲ ਮੈਡਲ ਜਿੱਤੇ ਗਏ ਨੇ ਤੇ ਬਹੁਤ ਦਿਨਾਂ ਬਾਅਦ ਜਿਹੜਾ ਹੈ ਕਿ ਆਪਣੇ ਭਾਰਤ ਦਾ ਨਾਮ ਜਿਹੜਾ ਹੈ ਇਹਨਾਂ ਬੱਚਿਆਂ ਦੇ ਵੱਲੋਂ ਰੌਸ਼ਨ ਕੀਤਾ ਗਿਆ। ਫਿਰ ਚਾਹੇ ਐਥਲੀਟ ਹੋਵੇ, ਜੈਵਲਿਨ ਹੋਵੇ, ਦੌੜਾਂ ਹੋਣ ਜਾਂ ਕਿਸੇ ਤਰ੍ਹਾਂ ਦੀ ਵੀ ਖੇਡ ਹੋਵੇ, ਭਾਰਤ ਦਾ ਨਾਮ ਰੌਸ਼ਨ ਕਰ ਰਹੇ ਨੇ ਬੱਚੇ। ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਸੀਗੇ ਬੀਤੇ ਦਿਨ, ਕੁਝ ਦਿਨ ਪਹਿਲਾਂ, ਜਿਸ ਤਰ੍ਹਾਂ ਮਹਿਲਵਾਨ, ਜਿਹੜੀਆਂ ਮਹਿਲਾ ਪਹਿਲਵਾਨਾਂ ਸੀਗੀਆਂ, ਉਹਨਾਂ ਨੇ ਧਰਨਾ ਦਿੱਤਾ ਹੋਇਆ ਸੀਗਾ, ਉਸ ਚੀਜ਼ਾਂ ਨੂੰ ਦੇਖ ਕੇ ਐ ਨਹੀਂ ਲੱਗਦਾ ਸੀਗਾ ਕਿ ਸ਼ਾਇਦ ਹੁਣ ਵੀ ਕੋਈ ਵੀ ਬੱਚਾ ਜਿਹੜਾ ਉਹ ਖੇਡਾਂ ਦੇ ਵੱਲ ਧਿਆਨ ਦੇਵੇਗਾ, ਤੇ ਇਹ ਬਹੁਤ ਮਾਣ ਵਾਲੀ ਗੱਲ ਹੋਈ ਹੈ।
ਜੀ। ਅੱਛਾ, ਲੋਕਾਂ ਦੇ ਲੋਕਾਂ ਦੇ ਵਿੱਚ ਬੜੀ ਨੈਗੇਟਿਵਿਟੀ ਆ ਗਈ ਸੀ ਖੇਡਾਂ ਨੂੰ ਲੈ ਕੇ ਕਿ ਸਾਡੇ ਦੇਸ਼ ਦੇ ਖਿਡਾਰੀ ਨੇ ਦੇਸ਼ ਲਈ ਮੈਡਲ ਲੈ ਕੇ ਆਉਂਦੇ ਨੇ ਤੇ ਉਹਨਾਂ ਨਾਲ ਕੀ ਅਸਰ ਹੋ ਰਿਹਾ।
ਬਿਲਕੁਲ, ਇਹ ਸੋਚ ਬਣ ਗਈ ਸੀਗੀ ਕਿ ਇੱਕ ਤਾਂ ਇੰਨੀ ਮਿਹਨਤ ਕੀਤੀ ਬੱਚਿਆਂ ਨੇ, ਬਹੁਤ ਲੰਬਾ ਸਮਾਂ ਉਹ ਪ੍ਰੈਕਟਿਸ ਕਰਦੇ ਨੇ, ਉਸ ਤੋਂ ਬਾਅਦ ਜੇ ਉਹਨਾਂ ਦੇ ਨਾਲ ਮੁਕਾਮ ਤੇ ਪਹੁੰਚਣ ਤੱਕ ਅਜਿਹੀ ਕੋਈ ਹਰਕਤ ਹੋ ਜਾਂਦੀ ਹੈ ਜਿਸ ਨੂੰ ਲੈ ਕੇ ਫਿਰ ਸੁਣਵਾਈ ਵੀ ਨਾ ਹੋਵੇ, ਕੋਈ ਕਾਰਵਾਈ ਵੀ ਨਾ ਹੋਵੇ, ਤਾਂ ਬੱਚੇ ਦਾ ਮਨੋਬਲ ਤਾਂ ਵੈਸੇ ਹੀ ਡਿੱਗ ਜਾਂਦਾ ਹੈ।
ਜੀ।
ਲੇਕਿਨ ਹੁਣ ਜਿਹੜਾ ਬੱਚਿਆਂ ਨੇ ਪ੍ਰਦਰਸ਼ਨ ਦਿਖਾਇਆ ਚੀਨ ਦੇ ਏਸ਼ੀਆਈ ਖੇਡਾਂ ਦੇ ਵਿੱਚ, ਉਹਨਾਂ ਨੇ ਸਤਾਰਾਂ ਜਿਹੜੇ ਨੇ ਗੋਲਡ ਮੈਡਲ ਜਿੱਤੇ ਆ, ਸਤਾਈ ਸਿਲਵਰ ਦੇ ਹੋ ਗਏ ਨੇ, ਠੀਕ ਹੈ, ਤੇ ਅਠਾਈ ਮੈਡਲ ਜਿਹੜੇ ਨੇ ਉਹ ਕਾਂਸੇ ਦੇ ਨੇ।
ਜੀ।
ਟੋਟਲ ਇਕਹੱਤਰ ਮੈਡਲ ਜਿਹੜੇ ਲੈ ਕੇ ਆਏ ਨੇ, ਉਹ ਇਸ ਵਾਰ ਬਹੁਤ ਹੀ ਮਾਣ ਵਾਲੀ ਗੱਲ ਹੈ।
ਔਰ ਭਾਰਤ ਲਈ ਬਹੁਤ ਹੀ ਮਾਣ ਵਾਲੀ ਗੱਲ ਆ ਔਰ ਵੱਡੀ ਗੱਲ ਇਹ ਵੀ ਹੋ ਗਈ ਕਿ ਭਾਰਤ ਸਭ ਤੋਂ ਵੱਧ ਮੈਡਲ ਜਿੱਤਣ ਵਾਲਾ ਦੇਸ਼ ਬਣ ਦੇਸ਼ ਬਣ ਗਿਆ ਹੈ।
ਜੀ ਬਿਲਕੁਲ।
ਹਾਂ, ਔਰ ਪਰ ਗੱਲ ਸੁਣ ਕੇ ਦੇਖੋ ਕਿੰਨਾ ਸੀਨਾ ਚੌੜਾ ਹੋ ਜਾਂਦਾ ਆਰਤੀ ਜੀ ਕਿ ਸਾਡੇ ਦੇਸ਼ ਦੇ ਖਿਡਾਰੀ ਜਾਂ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਦੇਸ਼ ਦਾ ਨਾਂ ਰੋਸ਼ਨ ਹੁੰਦਾ ਵਾ ਔਰ ਇਹ ਨਾਂ ਰੋਸ਼ਨ ਕਰਨ ਵਾਲੇ ਸਾਡੇ ਖਿਡਾਰੀ ਨੇ।
ਜੀ
ਪਰ ਕਿਤੇ ਨਾ ਕਿਤੇ ਜੋ ਬ੍ਰਿਜ ਭੂਸ਼ਣ ਸਰ ਨੇ ਨਾ ਜੋ ਵੀ ਹੋਇਆ ਜਾਂ ਮਹਿਲਾ ਪਹਿਲਵਾਨਾਂ ਨਾਲ ਹੋਇਆ, ਕਿਤੇ ਨਾ ਕਿਤੇ ਖਿਡਾਰੀਆਂ ਵਿੱਚ ਬੜੀ ਨਰਵਸ ਸੀ।
ਬਿਲਕੁਲ ਬਿਲਕੁਲ, ਦੇਖੋ ਬ੍ਰਿਜ ਭੂਸ਼ਣ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਮਹਿਲਾ ਪਹਿਲਵਾਨਾਂ ਦੇ ਨਾਲ ਹਰਕਤ ਕੀਤੀ ਗਈ ਹੈ, ਹਾਲਾਂਕਿ ਉਹਨਾਂ ਦੇ ਉੱਪਰ ਕੋਈ ਐਕਸ਼ਨ ਲਿੱਤਾ ਨਹੀਂ ਗਿਆ ਹਜੇ ਤੱਕ। ਇੱਥੇ ਤੱਕ ਕਿ ਧਰਨੇ ਪ੍ਰਦਰਸ਼ਨ ਹੋਏ, ਉਹਨਾਂ ਨੇ ਆਪਣੀਆਂ ਨੌਕਰੀਆਂ ਖੋਈਆਂ, ਫਿਰ ਦੁਬਾਰਾ ਉਹਨਾਂ ਨੂੰ ਨੌਕਰੀ ਤੇ ਭੇਜਿਆ ਗਿਆ।
ਜੀ।
ਅਮਿਤ ਸ਼ਾਹ ਦੀ ਮੁਲਾਕਾਤ ਵੀ ਹੋਈ ਸੀਗੀ, ਲਾਸਟ ਜਿਹੜੀ ਮੁਲਾਕਾਤ ਹੋਈ ਅਮਿਤ ਸ਼ਾਹ ਦੇ ਨਾਲ ਗੱਲਬਾਤ ਹੋਈ ਖਿਡਾਰੀਆਂ ਦੀ, ਜਿਸ ਤੋਂ ਬਾਅਦ ਉਹ ਆਪਣੇ ਆਪਣੀ ਡਿਊਟੀਆਂ ਤੇ ਵਾਪਸ ਚਲੇ ਗਏ। ਲੇਕਿਨ ਹੁਣ ਉਹਨਾਂ ਨੂੰ ਇਨਸਾਫ ਹਜੇ ਤੱਕ ਮਿਲ ਨਹੀਂ ਮਿਲਿਆ ਹੈਗਾ, ਲੇਕਿਨ ਕਦੋਂ ਤੱਕ ਮਿਲੇਗਾ, ਇਹ ਪ੍ਰਕਿਰਿਆ ਜਿਹੜੀ ਹੈ ਉਹ ਚੱਲਦੀ ਪਈ ਹੈ ਤੇ ਕਦੋਂ ਤੱਕ ਉਹਨਾਂ ਨੂੰ ਇਨਸਾਫ ਮਿਲੇਗਾ ਇਹ ਸਮਾਂ ਦੱਸੇਗਾ।
ਹਾਂ, ਬਟ ਵੈਸੇ ਦਰਸ਼ਕਾਂ ਨੂੰ ਵੀ ਆਪਣੇ ਨੂੰ ਦੱਸ ਦਿੰਦੇ ਆ ਕਿ ਬੜੀ ਮਾਣ ਦੀ ਗੱਲ ਹੁੰਦੀ ਆ ਕਿ ਇੱਕ ਖਿਡਾਰੀ ਬਣਨਾ, ਦੇਸ਼ ਵਿੱਚ ਰਹਿ ਕੇ ਖਿਡਾਰੀ ਬਣਨਾ ਔਰ ਵਿਦੇਸ਼ਾਂ ਵਿੱਚ ਜਾ ਕੇ ਝੰਡੇ ਗੱਡਣਾ ਵੱਡੀ ਗੱਲ ਆ ਔਰ ਕਿਤੇ ਨਾ ਕਿਤੇ ਉਹਨਾਂ ਦੀ ਸਪੋਰਟ ਕਰਿਆ ਕਰੋ। ਅੱਛਾ ਮੈਮ, ED ਦੀ ਰੇਡ ਹੋਈ ਆ ਆਪ ਦੇ ਐਮਪੀ ਸੰਜੇ ਦੇ ਘਰ।
ਬਿਲਕੁਲ, ਦੇਖੋ ਜਿਸ ਤਰੀਕੇ ਦੇ ਨਾਲ ਆਪਾਂ ਭਾਰਤ ਦੀ ਗੱਲ ਕਰਦੇ ਹਾਂ ਨਾ ਕਿ ਭਾਰਤ ਦੇ ਵਿੱਚ ਅਜਿਹੇ ਖਿਡਾਰੀ ਨੇ, ਠੀਕ ਹੈ, ਦੂਸਰੀ ਤਰਫ ਦੇਖਿਆ ਜਾਵੇ ਤਾਂ ਭਾਰਤ ਕੈਨੇਡਾ ਦਾ ਆਪਸੀ ਰੰਜਿਸ਼ ਵੀ ਚੱਲਦੀ ਪਈ ਹੈ। ਪਰ ਇਸੇ ਵਿਚਾਲੇ ਆਪਾਂ ਗੱਲ ਕਰਦੇ ਹਾਂ, ਜੇ ਆਪ ਸਰਕਾਰ ਦੀ ਸੂਬੇ ਦੀ ਗੱਲ ਆ ਜਾਂਦੀ ਹੈ ਕਿ ਭਾਜਪਾ ਦੇ ਵੱਲੋਂ ਹਰ ਵਾਰ ਜਿਹੜੀ ਵਿਰੋਧੀ ਪਾਰਟੀਆਂ ਨੇ ਉਹਨਾਂ ਪਾਰਟੀਆਂ ਦੇ ਉੱਪਰ ਹਮੇਸ਼ਾ ਹੀ ਸੀਬੀਆਈ ਜਾਂ ਈਡੀ ਦੀ ਰੇਡ ਕੀਤੀ ਜਾਂਦੀ ਹੈ।
ਜੀ,
ਪਹਿਲੇ ਜਿਹੜੇ ਨੇਤਾ ਸੀਗੇ ਮਨੀਸ਼ ਸਿਸੋਦੀਆ, ਉਹਨਾਂ ਦੀ ਵੀ ਸ਼ਰਾਬ ਨੀਤੀ ਘੁਟਾਲੇ ਮਾਮਲੇ ਦੇ ਵਿੱਚ ਜਿਹੜਾ ਈਡੀ ਦੀ ਰੇਡ ਕੀਤੀ ਗਈ, ਹਜੇ ਤੱਕ ਵੀ ਅੰਦਰ ਨੇ।
ਹਜੇ ਤੱਕ ਵੀ ਅੰਦਰ ਨੇ।
ਲੇਕਿਨ ਹੁਣ ਸੰਜੇ ਸਿੰਘ ਦੇ ਘਰ ਜਿਹੜੀ ਰੇਡ ਕੀਤੀ ਗਈ ਹੈ। ਲੇਕਿਨ ਸੰਜੇ ਸਿੰਘ ਕੀ ਕਹਿ ਰਹੇ ਨੇ ਕਿ ਮੈਂ ਮੋਦੀ ਤੇ ਅਡਾਨੀ ਵਰਗਾ ਹੀ ਸਵਾਲ, ਅਡਾਨੀ ਦੇ ਬਾਰੇ ਹੀ ਸਵਾਲ ਕੀਤਾ ਹੈ, ਜਿਵੇਂ ਕਿ ਰਾਹੁਲ ਗਾਂਧੀ ਨੇ ਚੁੱਕਿਆ ਸੀਗਾ, ਇਸ ਕਰਕੇ ਮੇਰੇ ਘਰ ਈਡੀ ਦੀ ਰੇਡ ਕੀਤੀ ਗਈ ਹੈ।
ਈਡੀ ਦੀ ਰੇਡ ਪਵਾਉਣੀ ਮਤਲਬ ਹਰ ਪਾਰਟੀਆਂ ਆਪਸ ਵਿੱਚ ਮੈਂ ਲੜੀ ਤਾਂ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਇਹਦਾ ਖਜ਼ਾਨਾ ਆਮ ਨਾਗਰਿਕ ਨੂੰ ਭੁਗਤਣਾ ਪੈਂਦਾ ਹੈ।
ਬਿਲਕੁਲ ਆਮ ਨਾਗਰਿਕ ਤੇ ਹੀ ਅਸਰ ਪਏਗਾ। ਅਸੀਂ ਸਰਕਾਰ ਬਣਾਈ ਹੈ, ਫਿਰ ਉਹ ਚਾਹੇ ਪ੍ਰਧਾਨ ਮੰਤਰੀ ਚੁਣੀਏ, ਮੁੱਖ ਮੰਤਰੀ ਚੁਣੀਏ, ਕੋਈ ਵਿਧਾਇਕ ਚੁਣਦੇ ਆ, ਕਿਸੇ ਨੂੰ ਵੀ ਜਿਤਾਉਂਦੇ ਆ, ਆਮ ਜਨਤਾ ਅਸੀਂ ਮਿਲ ਕੇ ਅਸੀਂ ਇਹ ਉਮੀਦ ਲਗਾਉਂਦੇ ਆ ਕਿ ਜਦੋਂ ਕੁਝ ਜਿੱਤ ਜਾਣਗੇ ਤੇ ਸਾਡੇ ਭਲੇ ਦਾ ਸੋਚਣਗੇ, ਜਨਤਾ ਦੇ ਹੱਕ ਦੀ ਗੱਲ ਕਰਨਗੇ। ਫਿਰ ਉਹ ਚਾਹੇ ਸਿੱਖਿਆ ਤੋਂ ਰਿਲੇਟਡ ਹੋਵੇ, ਖਾਣੇ ਪੀਣੇ ਦੀ ਗੱਲ ਹੋਵੇ, ਸਾਧਨ ਹੋਣ ਆਉਣ ਆਵਾਜਾਈ ਦੇ, ਕੁਝ ਵੀ ਹੈ, ਹਰ ਤਰ੍ਹਾਂ ਦੀ ਸੁਵਿਧਾ ਅਸੀਂ ਉਮੀਦ ਕਰਦੇ ਉਹਨਾਂ ਤੋਂ।
ਜੀ ਜੀ ਜੀ।
ਲੇਕਿਨ ਇਹਨਾਂ ਦੀ ਜਿਹੜੀ ਆਪਸੀ ਰੰਜਿਸ਼ ਚੱਲਦੀ ਹੈ ਨਾ, ਉਹਦਾ ਖਾਮਿਆਜਾ ਜਿਹੜਾ ਉਹ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈ।
ਸੰਜੇ ਸਿੰਘ ਇਹ ਵੀ ਕਹਿ ਰਿਹਾ ਕਿ ਔਰ ਸੁਰਖੀਆਂ ਦਾ ਵੀ ਬਣੀਆਂ ਰਹਿੰਦੀਆਂ ਨੇ ਕਿ ਉਹ ਅਡਾਨੀ ਦਾ ਜਾਂ ਪੀਐਮ ਮੋਦੀ ਬਾਰੇ ਕਾਫੀ ਮੁੱਦਾ ਚੱਕਦੇ ਨੇ ਔਰ ਕਿਤੇ ਨਾ ਕਿਤੇ ਈਡੀ ਦੀ ਰੇਡ ਇਹ ਵੱਡਾ ਕਾਰਨ ਹੋ ਸਕਦੀ ਹੈ।
ਇਹੀ ਕਾਰਨ ਹੈ, ਮੈਂ ਪਹਿਲਾਂ ਵੀ ਹੁਣੀ ਥੋੜੀ ਦੇਰ ਪਹਿਲਾਂ ਇਹ ਗੱਲ ਕੀਤੀ ਤੁਹਾਨੂੰ ਕਿ ਸੰਜੇ ਸਿੰਘ ਦਾ ਇਹ ਕਹਿਣਾ ਹੈ ਕਿ ਮੈਂ ਮੋਦੀ ਬਾਰੇ ਅਡਾਨੀ ਵਰਗੇ ਸਵਾਲ ਚੁੱਕੇ ਨੇ, ਜਿਵੇਂ ਕਿ ਰਾਹੁਲ ਗਾਂਧੀ ਨੇ ਚੱਕੇ ਸੀਗੇ। ਰਾਹੁਲ ਗਾਂਧੀ ਨੇ ਸਵਾਲ ਚੁੱਕੇ ਸੀ ਤਾਂ ਉਹਨਾਂ ਨੂੰ ਉਹਨਾਂ ਦੀ ਸੰਸਦੀ ਚਲੀ ਗਈ, ਉਹਨਾਂ ਨੂੰ ਉਹਨਾਂ ਦੇ ਉੱਤੇ ਕੇਸ ਕਰ ਦਿੱਤਾ ਗਿਆ। ਮੇਰੇ ਘਰੇ ਰੇਡ ਪਵਾ ਦਿੱਤੀ ਗਈ ਕਿਉਂਕਿ ਮੈਂ ਵੀ ਉਹੀ ਮੁੱਦਾ ਚੁੱਕਿਆ, ਕਿਉਂਕਿ ਭਾਜਪਾ ਸਰਕਾਰ ਨਾ ਜਵਾਬ ਨਹੀਂ ਦੇ ਰਹੀ। ਉਹ ਕਹਿੰਦੇ ਨੇ ਕਿ ਇਹ ਸਾਰੀਆਂ ਰੇਡਾਂ ਪਵਾਈ ਜਾਂਦੀਆਂ ਨੇ, ਲੇਕਿਨ ਤੁਸੀਂ ਜਿਹੜੀ ਕਾਰਵਾਈ ਵਿਰੋਧੀ ਪਾਰਟੀਆਂ ਤੇ ਸੀਬੀਆਈ ਈਡੀ ਭੇਜ ਕੇ ਕਰਦੇ ਪਏ ਹੋ, ਤੁਸੀਂ ਮਣੀਪੁਰ ਤੇ ਕਾਰਵਾਈ ਕਿਉਂ ਨਹੀਂ ਕੀਤੀ? ਇੰਨਾ ਵੱਡਾ ਹਾਦਸਾ ਹੋਇਆ ਸੀ ਉੱਥੇ, ਤੁਸੀਂ ਮਹਿਲਾ ਪਹਿਲਵਾਨ ਜਿਹੜੀਆਂ ਸੀਗੀਆਂ ਉਹਨਾਂ ਨੂੰ ਇੰਨੀ ਹਰਾਸਮੈਂਟ ਹੋਈ ਹੈ, ਤੁਸੀਂ ਬ੍ਰਿਜ ਭੂਸ਼ਣ ਦੇ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ? ਤਾਂ ਕਿਤੇ ਨਾ ਕਿਤੇ ਉਸ ਵਿਰੋਧੀਆਂ ਤੇ ਹੀ ਦਬਾਅ ਬਣਾ ਸਕਦੇ ਨੇ, ਆਪਣੀ ਸਰਕਾਰ ਦੇ ਵਿੱਚ ਰਹਿ ਕੇ ਜਿਹੜੀਆਂ ਨਾਇਨਸਾਫੀਆਂ ਹੁੰਦੀਆਂ ਨੇ ਉਹਨਾਂ ਤੇ ਐਕਸ਼ਨ ਨਹੀਂ ਲੈ ਸਕਦੇ।
ਤੁਸੀਂ ਮਨੀਪੁਰ ਦੀ ਗੱਲ ਕੀਤੀ ਆ, ਮਨੀਪੁਰ ਦਾ ਮੁੱਦਾ ਬਹੁਤ ਹੀ ਵੱਡਾ ਮੁੱਦਾ ਸੀ ਔਰ ਮੇਰੇ ਖਿਆਲ ਦਰਸ਼ਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਔਰ ਦੇਖ ਕੇ ਇੱਕ ਵਾਰੀ ਦਿਲ ਵੀ ਦਹਿਲ ਜਾਂਦਾ ਹੈ ਕਿ ਅਜਿਹੇ ਇਨਸਾਨ ਵੀ ਇੱਕ ਇਨਸਾਨ ਨਾਲ ਅਜਿਹਾ ਕਰ ਸਕਦੇ ਨੇ, ਵੱਡੀ ਗੱਲ ਆ।
ਜੀ,
ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪੀਐਮ ਮੋਦੀ ਸਿੰਘ ਮੋਦੀ ਨੇ ਉੱਥੇ ਚੁੱਪੀ ਸਾਧੀ ਹੋਈ ਸੀ।
ਬਿਲਕੁਲ, ਉਹਨਾਂ ਦੀ ਚੁੱਪੀ ਨੇ ਹੀ ਤਾਂ ਪੂਰੀ ਜਨਤਾ ਨੂੰ ਝਿਕਝੋਰ ਕੇ ਰੱਖ ਦਿੱਤਾ ਹੈ, ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਕਿ ਆਖਿਰ ਕਾਫੀ ਲੰਬਾ ਬੀਤ ਗਿਆ ਸੀਗਾ। ਮਣੀਪੁਰ ਦੇ ਵਿੱਚ ਇੰਨੇ ਹਾਦਸੇ ਹੋ ਗਏ, ਰਿਪੀਟ ਵੀ ਹੋ ਗਏ, ਕਈ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈਆਂ, ਕਈ ਦਬੀਆਂ ਘਟਨਾਵਾਂ ਵੀ ਉਹਦੇ ਤੇ ਵਾਇਰਲ ਹੋ ਗਈਆਂ, ਲੇਕਿਨ ਉਹਨਾਂ ਦੇ ਉੱਤੇ ਇੱਕ ਵੀ ਐਕਸ਼ਨ ਨਹੀਂ ਲਿੱਤਾ ਗਿਆ। ਮੰਤਰੀ ਜੀ, ਪ੍ਰਧਾਨ ਮੰਤਰੀ ਬੋਲੇ ਤੱਕ ਨਹੀਂ। ਇੱਥੇ ਤੱਕ ਕਿ ਨਵੀਂ ਸੰਸਦ ਬਣੀ, ਕੋਸ਼ਿਸ਼ ਕੀਤੀ ਗਈ ਕਿ ਸੰਸਦ ਦੇ ਵਿੱਚ ਉਹਨਾਂ ਤੋਂ ਬੁਲਵਾਇਆ ਜਾਵੇ ਮਣੀਪੁਰ ਦੇ ਲਈ, ਲੇਕਿਨ ਉਹਨਾਂ ਨੇ ਸਿਰਫ ਕੀ ਕਿਹਾ ਕਿ ਮੈਨੂੰ ਸਹਾਨੁਭੂਤੀ, ਮੈਨੂੰ ਦੁੱਖ ਹੈ, ਇਸ ਤਰ੍ਹਾਂ ਦੀ ਗੱਲ ਕਹਿ ਕੇ ਬਸ ਉਹਨਾਂ ਨੇ ਆਪਣੀ ਚੁੱਪੀ ਤੋੜ ਲਈ।
ਸਾਡੇ ਪ੍ਰਧਾਨ ਮੰਤਰੀ ਮੋਦੀ ਜੋ ਜਿੱਦਾਂ ਕਿ ਮਨੀਪੁਰ ਬਾਰੇ ਵੱਡੀ ਘਟਨਾ ਹੋਈ ਆ, ਹਰ ਇੱਕ ਦਾ ਦਿਲ ਦਹਿਲ ਗਿਆ ਸੀਗਾ ਔਰ ਮੇਰੇ ਖਿਆਲ ਲੱਗਦਾ ਹੈ ਕਿ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਇੱਕ ਗੱਦੀ ਦਾ ਹੀ ਨਸ਼ਾ ਵਾ, ਉਹ ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੁਝ ਬੋਲਣਾ ਨਹੀਂ ਚਾਹੁੰਦੇ ਹੈ।
ਜੀ ਬਿਲਕੁਲ। ਬਿਲਕੁਲ, ਜਿਸ ਤਰੀਕੇ ਦੇ ਨਾਲ ਹਾਲਾਤ ਨੇ ਦੇਸ਼ ਦੇ, ਲੱਗਦਾ ਇਹੀ ਹੈ ਕਿ ਪ੍ਰਧਾਨ ਮੰਤਰੀ ਨੂੰ ਸਿਰਫ ਆਪਣੀ ਕੁਰਸੀ ਦੀ ਚਿੰਤਾ ਹੈ, ਸੱਤਾ ਦੀ ਚਿੰਤਾ ਹੈ, ਉਹ ਜਨਤਾ ਦੇ ਪੱਖ ਵਿੱਚ ਕੁਝ ਬੋਲ ਕੇ ਰਾਜੀ ਨਹੀਂ ਹੈਗੇ। ਜਿਸ ਤਰੀਕੇ ਦੇ ਨਾਲ ਉਹਨਾਂ ਦਾ ਵਿਵਹਾਰ ਚੱਲਦਾ ਪਿਆ ਦੇਸ਼ ਦੇ ਵਿੱਚ। ਹੁਣ ਜੀ ਵੀਹ ਨੂੰ ਆਪਾਂ ਦੇਖ ਲਈਏ, ਉੱਥੋਂ ਦੀ ਕੈਨੇਡਾ ਸਰਕਾਰ ਨੇ ਸ਼ਰੇਆਮ ਜਿਹੜਾ ਹੈ ਉਹ ਭਾਰਤ ਦੇ ਉੱਪਰ ਇਲਜ਼ਾਮ ਲਗਾਇਆ ਕਿ ਭਾਰਤ ਦਾ ਹੱਥ ਹੈ ਜਿਹੜਾ ਖਾਲਿਸਤਾਨੀ ਸਮਰਥਨ ਹੈ ਹਰਦੀਪ ਸਿੰਘ ਨਿੱਜਰ ਉਹਦੀ ਮੌਤ ਦੇ ਵਿੱਚ।
ਖਾਲਿਸਤਾਨ ਹਾਂਜੀ ਹਾਂਜੀ ਉਸ ਤੋਂ ਬਾਅਦ ਵੱਡੀ ਗੱਲ ਹੈ, ਜੀ ਵੀਹ ਹੋਇਆ ਤੇ ਖੈਰ ਕਰੋੜਾਂ ਦੇ ਵਿੱਚ ਰੁਪਈਆ ਵੀ ਖਰਚ ਹੋ ਖਰਚ ਹੋ ਗਿਆ ਔਰ ਸਾਡੇ ਪੀਐਮ ਮੇਰੇ ਖਿਆਲ ਇਸੇ ਦੇ ਵਿੱਚ ਹੀ ਮਸਰੂਫ ਰਹੇ ਰਹੇ ਨੇ।
ਜੀ ਬਿਲਕੁਲ
ਪਰ ਉਸ ਤੋਂ ਬਾਅਦ ਜਾਂਦੇ ਜਾਂਦੇ ਇੱਕ ਵੱਡਾ ਮੁੱਦਾ ਛਿੜ ਗਿਆ ਵਾ, ਹਰਦੀਪ ਸਿੰਘ ਨਿੱਜਰ ਜੋ ਖਾਲਿਸਤਾਨੀ ਹੈ, ਉਹਦੀ ਮੌਤ ਨੂੰ ਲੈ ਕੇ ਏਜੰਸੀਆਂ ਨੇ ਵੀ ਔਰ ਹਜੇ ਵੀ ਸਵਾਲ ਮੇਰੇ ਖਿਆਲ ਵੱਡਾ ਮੁੱਦਾ ਬਣਿਆ ਹੈ। ਔਰ ਪਿਛਲੇ ਦਿਨ ਪੀਐਮ ਮੋਦੀ ਨੇ ਇੱਕ ਹੋਰ ਐਲਾਨ ਕਰ ਦਿੱਤਾ।
ਬਿਲਕੁਲ ਕਸ਼ਮੀਰ 'ਚ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬੀਤੇ ਦਿਨ ਮੋਦੀ ਜੀ ਨੇ ਇੱਕ ਨਵਾਂ ਐਲਾਨ ਕਰ ਦਿੱਤਾ ਹੈ ਕਿ ਇੱਕ ਤਾਂ ਭਾਰਤ ਦੇ ਵਿੱਚ ਬਾਹਠ ਡਿਪਲੋਮੇਟ ਨੇ, ਜਿਨ੍ਹਾਂ ਦੇ ਵਿੱਚੋਂ ਇਕਤਾਲੀ ਡਿਪਲੋਮੇਟ ਨੂੰ ਅਲਟੀਮੇਟਮ ਦੇ ਦਿੱਤਾ ਗਿਆ ਦਸ ਅਕਤੂਬਰ ਤੱਕ, ਤਾਂ ਕਿ ਉਹ ਭਾਰਤ ਛੱਡ ਕੇ ਵਾਪਸ ਕੈਨੇਡਾ ਚਲੇ ਜਾਣ।
ਜੀ ਜੀ
ਲੇਕਿਨ ਹੁਣ ਇਸ ਦੇ ਨਾਲ ਇਮੀਗ੍ਰੇਸ਼ਨ ਵੀਜ਼ਾ ਸਰਵਿਸ ਤੇ ਫਿਰ ਪ੍ਰਭਾਵ ਪਵੇਗਾ।
ਜੀ
ਲੋਕਾਂ ਨੂੰ ਡਰ ਹੈ ਕਿ ਹੁਣ ਸਾਡਾ ਫਿਊਚਰ ਕੀ ਬਣੇਗਾ।
ਜੀ
ਇਹ ਮਾਹੌਲ ਜਿਹੜਾ ਹੈ ਇਹ ਦਿਨੋਂ ਦਿਨ ਆਮ ਨਾਗਰਿਕ ਨੂੰ, ਆਮ ਪੰਜਾਬੀਆਂ ਨੂੰ, ਸਿੱਖ ਵਾਸੀਆਂ ਨੂੰ ਤੰਗ ਕਰ ਰਹੀ ਹੈ।
ਭਾਵੇਂ ਜੇ ਕੈਨੇਡਾ ਨੇ ਨਰਮਾਈ ਦਿਖਾਈ ਹੈ ਵੀ ਕਿਤੇ ਨਾ ਕਿਤੇ ਇਹ ਕਿਹਾ ਕਿ ਅਸੀਂ ਭਾਰਤ ਦੇ ਨਾਲ ਆਪਣੇ ਸੰਬੰਧ ਨਹੀਂ ਵਿਗਾੜਨਾ ਚਾਹੁੰਦੇ, ਸੰਬੰਧ ਰੱਖਣੇ ਚਾਹੁੰਦੇ ਆ, ਪਰ ਇੱਥੇ ਕਿਤੇ ਨਾ ਕਿਤੇ ਫਿਰ ਵੀ ਲੋਕਾਂ ਦੀ ਗਲੇ ਦੀ ਹੱਡੀ ਬਣਿਆ ਹੋਇਆ ਕਿ ਜਿਹੜੇ ਲੋਕੀ ਉੱਥੇ ਗਏ ਨੇ ਜਾਂ ਜਿਹੜੇ ਬੱਚੇ ਗਏ ਨੇ, ਸਟੂਡੈਂਟ ਵੀਜ਼ੇ ਤੇ ਗਏ ਨੇ, ਵਰਕ ਪਰਮਿਟ ਤੇ ਗਏ ਨੇ, ਬਿਜ਼ਨਸ ਲਈ ਗਏ ਨੇ, ਹਜੇ ਵੀ ਉਹਨਾਂ ਦੀ ਕਿਤੇ ਨਾ ਕਿਤੇ ਗਲੇ ਦੀ ਹੱਡੀ ਬਣਿਆ ਹੋਇਆ ਹੈ ਕਿ ਉਹਨਾਂ ਦਾ ਫਿਊਚਰ ਕੀ ਬਣੂ।
ਜੀ ਬਿਲਕੁਲ, ਫਿਊਚਰ ਦੇ ਬਾਰੇ ਤਾਂ ਹਰ ਨਾਗਰਿਕ ਜਿਹੜਾ ਸੋਚੇਗਾ ਹੀ। ਇੰਨੀ ਮਿਹਨਤ ਕਰਕੇ ਆਪਣੇ ਘਰ-ਬਾਰ ਵੇਚ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਮਾਪੇ ਲੱਖਾਂ ਪੈਸੇ ਲਗਾ ਕੇ ਉਹਨਾਂ ਨੂੰ ਬਾਹਰ ਭੇਜਦੇ ਨੇ। ਜਿਹੜਾ ਬੱਚਾ ਕੈਨੇਡਾ ਗਿਆ ਹੋਇਆ, ਜਿਹੜੇ ਨੌਜਵਾਨ ਗਏ ਹੋਏ ਨੇ, ਫਿਰ ਉਹ ਲੜਕੀ ਹੈ ਚਾਹੇ ਲੜਕਾ ਆ, ਜਾਂ ਕਿਸੇ ਦੇ ਪੇਰੈਂਟਸ ਵੀ ਗਏ ਹੋਏ ਨੇ, ਕਿਸੇ ਨੂੰ ਕਈਆਂ ਨੂੰ ਕਈਆਂ ਨੂੰ ਪੀਆਰ ਵਗੈਰਾ ਮਿਲੀ ਹੋਈ ਉੱਥੇ, ਉਹ ਰਹਿ ਰਹੇ ਨੇ। ਹੁਣ ਉਹਨਾਂ ਦਾ ਫਿਊਚਰ ਜਿਹੜਾ ਹੈ ਉਹ ਆਪਣੇ ਆਪਣੇ ਫਿਊਚਰ ਨੂੰ ਅਨਸਿਕਿਉਰ ਫੀਲ ਕਰਦੇ ਨੇ।
ਹਾਂ, ਕਿਤੇ ਨਾ ਕਿਤੇ ਆਰਤੀ ਜੀ ਸਵਾਲ ਲੈ ਲੈਣਾ ਕਿ ਤੁਹਾਡੇ ਨਾਲ ਵੀ ਇਹ ਸਾਡੇ ਪੀਐਮ ਮੋਦੀ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੇ ਨੇ, ਬਹੁਤ ਵੱਡਾ ਮੁੱਦਾ ਬਣਿਆ ਹੋਇਆ ਇਹ ਚੀਜ਼ ਨੂੰ ਲੈ ਕੇ, ਉਹ ਲੋਕੀ ਇੰਨੇ ਪਰੇਸ਼ਾਨ ਨੇ, ਕੀ ਇਹ ਗੱਲਾਂ ਉਹਨਾਂ ਤੱਕ ਪਹੁੰਚਦੀ ਨਹੀਂ ਹੋਣਗੀਆਂ?
ਜੀ ਦੇਖਿਓ, ਗੱਲਾਂ ਤਾਂ ਜ਼ਰੂਰ ਪਹੁੰਚਦੀਆਂ ਹੋਣੀਆਂ, ਲੇਕਿਨ ਸਿਆਸਤ ਤੋਂ ਉੱਪਰ ਉਹਨਾਂ ਵਾਸਤੇ ਕੁਝ ਨਹੀਂ।
ਜੀ
ਜੇਕਰ ਅਸੀਂ ਦੇਸ਼ ਦੀ ਸਿਆਸਤ ਦੀ ਗੱਲ ਕਰੀਏ ਚਾਹੇ ਸੂਬੇ ਦੀ ਸਿਆਸਤ ਦੀ ਗੱਲ ਕਰੀਏ, ਸਿਆਸਤ ਇਹਨਾਂ ਦੇ ਲਈ ਸਭ ਤੋਂ ਜ਼ਿਆਦਾ ਮਾਇਨੇ।
ਜੀ
ਜੇਕਰ ਜੇ ਉਹਨਾਂ ਨੂੰ ਚਿੰਤਾ ਹੁੰਦੀ ਕਿ ਨਹੀਂ ਸਭ ਤੋਂ ਪਹਿਲਾਂ ਸਾਨੂੰ ਜਨਤਾ ਪਿਆਰੀ ਹੈ, ਜਨਤਾ ਦੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ, ਤਾਂ ਜੋ ਇਹਨਾਂ ਦੀਆਂ ਆਪਸੀ ਰੰਜਿਸ਼ਾਂ ਚੱਲਦੀਆਂ ਨੇ ਕੀ ਉਹ ਹੁੰਦੀਆਂ, ਉਹ ਸਾਹਮਣੇ ਨਹੀਂ ਆਉਂਦੀਆਂ, ਅੰਦਰ ਖਾਤੇ ਸੁਲਝਾ ਕੇ ਸਭ ਤੋਂ ਪਹਿਲਾਂ ਆਮ ਨਾਗਰਿਕ ਦੇ ਹੱਕ ਦੀ ਗੱਲ ਕਰਦੇ।
ਜੀ ਜੀ ਅੱਛਾ, ਇਹ ਗੱਲਬਾਤ ਲੈ ਲੈਂਦੇ ਹਾਂ ਆਰਤੀ ਜੀ। ਪਿਛਲੇ ਦਿਨੀ ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰਾਜਪਾਲ ਦੀ ਚਿੱਠੀ ਦਾ ਜਵਾਬ ਦਿੱਤਾ।
ਜੀ ਬਿਲਕੁਲ, ਤੁਸੀਂ ਗੱਲ ਕੀਤੀ ਹੈ ਭਗਵੰਤ ਮਾਨ ਪੰਜਾਬ ਮੁੱਖ ਮੰਤਰੀ ਦੀ ਕਿ ਉਹਨਾਂ ਨੇ ਰਾਜਪਾਲ ਦੀ ਚਿੱਠੀ ਦਾ ਜਵਾਬ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਨਹੀਂ, ਸੰਤਾਲੀ ਹਜ਼ਾਰ ਇੱਕ ਸੌ ਸੱਤ ਕਰੋੜ ਦਾ ਕਰਜ਼ਾ ਹੈਗਾ ਹੈ।
ਜੀ
ਲੇਕਿਨ ਪਹਿਲਾਂ ਤਾਂ ਕਰਜ਼ਾ ਉਹਨਾਂ ਨੇ ਮੰਗਣ ਦੀ ਗੱਲ ਇਹ ਕੀਤੀ ਕਿ ਮੈਨੂੰ ਤੁਸੀਂ ਕਰਜ਼ਾ ਦਵਾਓ, ਠੀਕ ਹੈ, ਮੈਨੂੰ ਕੀ ਕਹਿੰਦੇ ਨੇ ਪੇਂਡੂ ਵਿਕਾਸ ਦੇ ਲਈ ਫੰਡ ਦੀ ਲੋੜ ਹੈਗੀ ਹੈ।
ਜੀ।
ਲੇਕਿਨ ਜਿਸ ਤਰੀਕੇ ਨਾਲ ਉਹਨਾਂ ਨੇ ਰਾਜਪਾਲ ਤੇ ਤਿੱਖੇ ਸ਼ਬਦਾਵਲੀਆਂ ਕੀਤੀਆਂ ਸੀਗੀਆਂ, ਲੇਕਿਨ ਅੱਜ ਜਿਹੜੀ ਹੈ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਬਦਲੀ ਹੋਈ ਹੈ, ਉਹਨਾਂ ਦੇ ਸੁਰ ਜਿਹੜੇ ਨੇ ਉਹ ਬਦਲੇ ਹੋਏ ਨਜ਼ਰ ਆ ਰਹੇ, ਕਿਉਂਕਿ ਉਹਨਾਂ ਨੇ ਹੀ ਰਾਜਪਾਲ ਤੋਂ ਹੁਣ ਮਦਦ ਮੰਗੀ ਹੈ ਕਿ ਮੈਨੂੰ ਜਿਹੜਾ ਹੈ ਉਹ ਤੁਸੀਂ ਫੰਡ ਦਵਾਓ, ਮੇਰੀ ਮਦਦ ਕਰੋ, ਮੈਨੂੰ ਫੰਡ ਦੀ ਲੋੜ ਹੈਗੀ ਹੈ।
ਜੀ।
ਨਾਲੇ ਮੈਂ ਜਿਹੜੇ ਬੀਤੇ ਦਿਨਾਂ ਦੇ ਵਿੱਚ ਜੋ ਕਰਜ਼ਾ ਹੋਇਆ ਹੈ ਉਹ ਪਿਛਲੀ ਸਰਕਾਰਾਂ ਦਾ ਦਿੱਤਾ ਹੋਇਆ ਜੋ ਮੈਂ ਹੁਣ ਤੱਕ ਚੱਲਦਾ ਪਿਆ ਵਾਂ।
ਸੰਤਾਲੀ ਹਜ਼ਾਰ ਇੱਕ ਸੌ ਸੱਤ ਕਰੋੜ ਦਾ ਕਰਜ਼ਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸ ਤਾਂ ਦਿੱਤਾ ਆਪਣੀ ਚਿੱਠੀ ਦੇ ਵਿੱਚ। ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਆਪਣੇ ਜਾਲ ਦੇ ਵਿੱਚ ਫਸ ਗਏ ਨੇ? ਸੰਤਾਲੀ ਹਜ਼ਾਰ ਇੱਕ ਸੌ ਸੱਤ ਔਰ ਪੰਜਾਹ ਕਰੋੜ ਚ ਚਲੋ ਜਿੰਨਾ ਵੀ ਫਰਕ ਹੈ ਪਰ ਕਰਜ਼ਾ ਤਾਂ ਉਹਨਾਂ ਨੇ ਲਿਆ ਹੀ ਹੈ।
ਜੀ, ਕਰਜ਼ਾ ਤਾਂ ਬਿਲਕੁਲ ਲਿਆ ਹੀ ਹੈ। ਹਾਲਾਂਕਿ ਇਹ ਕਹਿੰਦੇ ਪਏ ਨੇ ਕਿ ਪਿਛਲੇ ਸਰਕਾਰਾਂ ਦਾ ਅੱਧਾ ਕਰਜ਼ਾ ਆ ਵੀ ਮੈਂ ਉਹ ਚੱਲਦਾ ਪਿਆ ਵਾਂ, ਲੇਕਿਨ ਰਾਜਪਾਲ ਹੁਣ ਮੇਰੀ ਮਦਦ ਕਰੇ ਤਾਂ ਕਿ ਮੈਂ ਸੂਬੇ ਨੂੰ ਹੋਰ ਵਧੀਆ ਤਰੀਕੇ ਨਾਲ ਚਲਾ ਸਕਾਂ।
ਜੀ।
ਤੇ ਕਰਜ਼ਾ ਤਾਂ ਕਰਜ਼ਾ ਹੀ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਜਨਤਾ ਦੇ ਉੱਪਰ ਮਹਿੰਗਾਈ ਦਾ ਬੋਝ ਵੱਧਦਾ ਆ, ਉਹਨਾਂ ਤੋਂ ਜਿਹੜੇ ਟੈਕਸਸ ਜਾਂਦੇ ਨੇ ਉਹ ਸਰਕਾਰੀ ਖਜ਼ਾਨੇ ਵਿੱਚ ਹੀ ਜਾਂਦੇ ਨੇ, ਫਿਰ ਉਹ ਸਰਕਾਰੀ ਖਜ਼ਾਨੇ ਦੇ ਵਿੱਚ ਜਿਹੜਾ ਖਰਚਾ ਜਾ ਰਿਹਾ ਉਹ ਖਜ਼ਾਨੇ ਕਿੱਥੇ ਜਾਂਦੇ ਨੇ? ਸਵਾਲ ਇਹ ਬਣਦਾ ਹੈ।
ਸਵਾਲ ਤਾਂ ਬਣਦਾ ਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਸਾਡੇ ਰਾਜਪਾਲ ਆਪਸੀ ਰੰਜਿਸ਼ ਵਿੱਚ ਆਪਸ ਵਿੱਚ ਲੜੀ ਜਾ ਰਹੇ ਨੇ ਔਰ ਇੱਥੇ ਕਿਤੇ ਨਾ ਕਿਤੇ ਰਾਜ ਹੋ ਰਹੀ ਹੈ ਜਾਂ ਸੱਤਾ ਦਾ ਸੇਵਾ ਹੋ ਰਹੀ ਹੈ, ਇਸ ਲਈ ਤਾਂ ਕਹਿ ਸਕਦੇ ਹਾਂ ਕਿ ਸਵਾਲ ਤਾਂ ਬਣਦਾ ਹੀ ਹੈ।
ਜੀ ਜੀ, ਜੀ, ਬਿਲਕੁਲ ਤੁਸੀਂ ਸਹੀ ਕਿਹਾ ਕਿ ਸਵਾਲ ਬਣਦਾ ਹੈ, ਫਿਰ ਮੁੱਦਾ ਉਹ ਚਾਹੇ ਕੋਈ ਵੀ ਹੋਵੇ, ਦੇਸ਼ ਦਾ ਮੁੱਦਾ ਹੋਵੇ, ਸੂਬੇ ਦਾ ਮੁੱਦਾ ਹੋਵੇ। ਮੁੱਖ ਮੰਤਰੀ ਜੀ ਰਾਜਪਾਲ ਦੇ ਨਾਲ ਰੰਜਿਸ਼ ਕੱਢ ਰਹੇ ਨੇ, ਆਪਣੇ ਸਵਾਲ ਜਵਾਬ ਕਰ ਰਹੇ ਨੇ, ਇੱਕ ਦੇਸ਼ ਦੂਜੇ ਦੇਸ਼ ਦੇ ਨਾਲ ਤਲਖੀਆਂ ਕੱਢ ਰਿਹਾ, ਰੰਜਿਸ਼ਾਂ ਕਰ ਰਿਹਾ, ਲੇਕਿਨ ਇਨ ਸਭ ਦੇ ਵਿੱਚ ਜਿਹੜੀ ਜਨਤਾ ਆ, ਜਿਨ੍ਹਾਂ ਨੇ ਦੇਸ਼ ਦਾ ਪ੍ਰਧਾਨ ਮੰਤਰੀ ਚੁਣਿਆ, ਜਿਨ੍ਹਾਂ ਨੇ ਆਪਣੇ ਸੂਬੇ ਦੇ ਲਈ ਮੁੱਖ ਮੰਤਰੀ ਚੁਣਿਆ, ਉਹ ਉਹਨਾਂ ਤੋਂ ਸਿਰਫ ਉਮੀਦ ਲਗਾਉਂਦੀ ਹੈ ਕਿ ਸਾਡੇ ਹੱਕਾਂ ਦੀ ਗੱਲ ਕਦੋਂ ਕੀਤੀ ਜਾਵੇਗੀ। ਆਮ ਨਾਗਰਿਕ ਹੀ ਪਿਸਿਆ ਜਾਂਦਾ ਹੈ। ਇਸ ਕਰਕੇ ਸਰਕਾਰ ਦੀ ਰਾਜਨੀਤੀ ਦੇ ਵਿੱਚ ਹਰ ਮੁੱਦੇ ਤੇ ਸਵਾਲ ਬਣਦਾ ਹੈ।
ਆਰਤੀ ਜੀ, ਤੁਸੀਂ ਬਿਲਕੁਲ ਠੀਕ ਕਿਹਾ। ਇਸ ਕੁਰਸੀ ਦੀ ਭੁੱਖ ਬਾਰੇ ਜਾਂ ਇਸ ਕੁਰਸੀ ਦੀ ਲੜਾਈ ਪਿੱਛੇ ਹਮੇਸ਼ਾ ਹੀ ਆਮ ਨਾਗਰਿਕ ਪ੍ਰਭਾਵਿਤ ਹੁੰਦਾ ਹੈ। ਰਾਜ ਜਾਂ ਸੇਵਾ, ਸਵਾਲ ਤਾਂ ਬਣਦਾ ਹੀ ਹੈ, ਪਰ ਫਿਰ ਵੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਸਾਡੇ ਕਮੈਂਟ ਬਾਕਸ ਸੈਕਸ਼ਨ ਵਿੱਚ ਜ਼ਰੂਰ ਦਿਓ। ਫਿਰ ਅਜਿਹੇ ਮੁੱਦਿਆਂ ਨੂੰ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਐਸਐਮਜ਼ੈਡ ਨਿਊਜ਼ ਦੇ ਨਾਲ।